ਠੀਕ ਹੈ। ਹਾਂਜੀ, ਲਿਖ ਰਹੇ ਹੋ ਨਾਮ?
ਉਹਦੇ ਹੋਈ ਹੈ ਉਹਦੇ ਨਾਲ ਗੱਲ, ਉਹ ਹਰਪ੍ਰੀਤ ਸਰ ਨੇ ਬੁਲਾਇਆ ਸ਼ਾਇਦ। ਹਾਂ, ਉਹਨੇ ਬੁਲਾਇਆ।
ਹੋ ਗਿਆ।
ਸੁਮਨ, ਸ਼ਾਰਟ ਮੈਂ ਦੇਣਾ ਪਿਆ, ਤੂੰ ਮੇਰੇ ਲਿਖ ਲੈ, ਲਿਖਾ ਮੈਨੂੰ।
ਹੈ।
ਮੈਨੂੰ ਲਿਖਾ ਦੇ ਸ਼ਾਰਟ ਮੈਂ।
ਹਾਂਜੀ ਸਰ, ਅੱਜ ਕੀ ਘਟਨਾ ਵਾਪਰੀ ਉਹਦੇ ਬਾਰੇ?
ਅੱਜ ਇੱਥੇ ਰੋਂਗਲਾ ਏਰੀਆ 'ਚ ਇੱਕ ਮੇਜਰ ਐਕਸਚੇਂਜ ਆਫ ਫਾਇਰ ਹੋਇਆ ਹੈ ਜੀ। ਮਾਨਯੋਗ ਡੀਜੀਪੀ ਪੰਜਾਬ ਦੀ ਪਾਲਿਸੀ ਜਿਹੜੀ ਹੈਗੀ ਹੈ ਜ਼ੀਰੋ ਟੋਲਰੈਂਸ ਅਗੇਂਸਟ ਗੈਂਗਸਟਰਸ, ਉਹ ਬਿਲਕੁਲ ਸਾਨੂੰ ਕਲੀਅਰ ਆ। ਤੇ ਦੋਨੇ ਸ਼ਾਰਪ ਸ਼ੂਟਰ ਜਿਹੜੇ ਆ ਦਵਿੰਦਰ Bambiha ਗੈਂਗ ਨਾਲ ਸੰਬੰਧ ਰੱਖਦੇ ਸੀ ਤੇ ਦੋਨਾਂ ਦੇ ਉੱਪਰ ਕਤਲ, ਇਰਾਦਾ ਕਤਲ ਦੇ ਪਹਿਲਾਂ ਵੀ ਸੰਗੀਨ ਧਾਰਾਵਾਂ ਦੇ ਕਈ ਮੁਕੱਦਮਾਤ ਜਿਹੜੇ ਆ ਉਹ ਦਰਜ ਨੇ। ਤੇ ਇਹਨਾਂ ਦੀ ਇਨਫੋਰਮੇਸ਼ਨ ਸੀਗੀ ਸਾਡੇ ਐਸਪੀਡੀ ਸਾਹਿਬ ਕੋਲੇ, ਇੰਚਾਰਜ ਸੀਆਈਏ ਕੋਲੇ। ਜਦੋਂ ਇਹਨਾਂ ਦਾ ਪਿੱਛਾ ਕਰਦੇ ਹੋਏ ਇਹਨਾਂ ਨੂੰ ਰੋਕਣ ਦਾ, ਸਰੈਂਡਰ ਕਰਨ ਦਾ ਇਸ਼ਾਰਾ ਕੀਤਾ ਗਿਆ ਤੇ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਤਾਬੜਤੋੜ 4 ਤੋਂ 5 ਰੌਂਦ ਜਿਹੜੇ ਆ ਫਾਇਰ ਕੀਤੇ ਜਾਨੋਂ ਮਾਰਨ ਦੀ ਨੀਅਤ ਨਾਲ। ਤੇ ਪੁਲਿਸ ਪਾਰਟੀ ਨੇ ਬੜੀ ਬਹਾਦਰੀ ਦਾ ਪਰਿਚੈ ਦਿੰਦੇ ਹੋਏ ਤੇ ਇਹਨਾਂ ਨੂੰ ਜਿਹੜਾ ਅਸੀਂ ਅਰੈਸਟ ਕੀਤਾ। ਐਕਸਚੇਂਜ ਆਫ ਫਾਇਰ ਤੋਂ ਬਾਅਦ ਦੋਨਾਂ ਦੀ ਲੋਅਰ ਬਾਡੀ 'ਚ ਬੁਲੇਟ ਇੰਜਰੀਜ਼ ਹੋਈਆਂ ਨੇ। ਤੇ ਮੁੱਢਲੀ ਪੁੱਛਗਿੱਛ ਜਿਹੜੀ ਇਹਨਾਂ ਤੋਂ ਕੀਤੀ, ਉਹਦੇ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਰਾਜਪੁਰ ਏਰੀਏ ਦੇ ਕਿਸੇ ਬਿਜ਼ਨਸਮੈਨ ਨੂੰ ਦਵਿੰਦਰ Bambiha ਗੈਂਗ ਦੇ ਇਸ਼ਾਰੇ ਤੇ ਇਹਨਾਂ ਨੇ ਉਹ ਕੋਈ ਟਾਰਗੇਟ ਕਿਲਿੰਗ ਕਰਨੀ ਸੀ ਤੇ ਉਸ ਵੱਡੀ ਵਾਰਦਾਤ ਨੂੰ ਵੀ ਟਾਲਿਆ ਜਾ ਸਕਿਆ।
ਕੋਈ ਵਾਹੀਕਲ ਵਗੈਰਾ ਵੀ ਨਹੀਂ?
ਹਾਂਜੀ, ਇਹਨਾਂ ਤੋਂ ਇੱਕ ਮੋਟਰਸਾਈਕਲ ਵੀ ਆ ਜੀ, ਜਿਹੜਾ ਸਾਨੂੰ ਸ਼ੱਕ ਆ ਕਿ ਚੋਰੀ ਦਾ ਆ, ਤੇ ਦੋ ਵੈਪਨ 30 ਸਟਾਰ ਪਿਸਟਲ 9 mm ਦੇ ਉਹ ਵੀ ਬਰਾਮਦ ਹੋਏ।
ਕਿੰਨੀਆਂ ਹੋਈਆਂ?
ਇੰਜਰੀਜ਼ ਅਸੀਂ ਹਸਪੀਟਲ ਜਾ ਕੇ ਚੈੱਕ ਕਰਦੇ ਹਾਂ।
ਕੀ ਮੈਸੇਜ ਕੀ ਜਾਂਦਾ ਸਰ?
ਮੈਸੇਜ ਇਹੀ ਆ ਜੀ, ਜ਼ੀਰੋ ਟੋਲਰੈਂਸ ਹੈਗੀ ਆ ਗੈਂਗਸਟਰਸ ਤੇ ਮਾੜੇ ਅਨਸਰਾਂ ਨੂੰ, ਕਿ ਕਿਸੇ ਪ੍ਰਕਾਰ ਦੀ ਕੋਈ ਗੁੰਜਾਇਸ਼ ਨਹੀਂ ਹੈਗੀ ਕਿ ਜੇ ਤੁਸੀਂ ਸੋਚਦੇ ਹੋ ਕਿ ਕ੍ਰਾਈਮ ਕਰਕੇ ਐਸਕੇਪ ਕਰ ਜਾਓਗੇ ਤੇ ਉਹ ਪੋਸੀਬਲ ਨਹੀਂ ਹੈਗਾ ਜੀ।
Thank you.